ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਸਾਰੇ ਜਣੇ? ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ ਸਲਵਾਰ ਦੀ ਕਟਿੰਗ ਐਂਡ ਸਟਿਚਿੰਗ। ਇਹ ਲਾਈਨਾਂ ਵਾਲੀ ਸਲਵਾਰ ਆ, ਸੋ ਕੱਪੜੇ ਨੂੰ ਆਪਾਂ ਇਸ ਤਰ੍ਹਾਂ ਸੈੱਟ ਕਰ ਲੈਣਾ। ਫਿਰ ਆਪਾਂ 16 ਇੰਚ ਦੇ ਪੱਲੇ ਕੱਢਾਂਗੇ, ਜੋ ਕਿ ਆਪਾਂ 4 ਫੋਲਡ ਕੀਤੇ ਹੋਏ ਆ। ਸੋ 8 ਇੰਚ ਇਸ ਤਰ੍ਹਾਂ ਬਣਦਾ। ਫਿਰ ਦੂਸਰੀ ਸਾਈਡ ਆਪਾਂ ਆਸਣ ਤੇ ਨਿਸ਼ਾਨ ਲਗਾਵਾਂਗੇ, ਜੋ ਕਿ ਆਪਾਂ 10 ਇੰਚ ਰੱਖਾਂਗੇ, ਕਿਉਂਕਿ 8 ਇੰਚ ਦੀ ਆਪਾਂ ਉੱਪਰ ਬੈਲਟ। ਇਸ ਤੋਂ ਬਾਅਦ ਨੀਚੇ ਜਿਹੜੇ ਆਪਾਂ ਕੁੰਦਿਆਂ ਦੇ ਨਿਸ਼ਾਨ ਲਗਾਏ ਹੋਏ ਆ, ਜੋ ਕਿ ਆਪਾਂ 2.5 ਇੰਚ ਰੱਖਿਆ, ਕਿਉਂਕਿ 8 ਇੰਚ ਦੇ ਸਾਡੇ ਪੱਲੇ ਹੋਣਗੇ। ਸੋ 8 ਦੇ ਵਿੱਚ ਆਪਾਂ 2.5 ਪਲੱਸ ਕਰਦੇ ਹਾਂ ਤੇ 10.5 ਬਣ ਜਾਂਦਾ ਤੇ ਸਾਡਾ 9 ਇੰਚ ਦਾ ਪੌਂਚਾ ਜਿਹੜਾ ਉਹ ਰੈਡੀ ਹੋ ਜਾਏਗਾ। ਹੁਣ ਆਪਾਂ ਦੂਸਰੀ ਸਾਈਡ ਵੀ ਇਸ ਤਰ੍ਹਾਂ ਨਿਸ਼ਾਨ ਲਗਾਤਾ। ਇਹ ਵਾਲਾ ਬਚਿਆ ਹੋਇਆ ਕੱਪੜਾ ਸਾਡੀ ਬੈਲਟ ਦੇ ਕੰਮ ਆ ਜਾਏਗਾ। ਹੁਣ ਆਪਾਂ ਕਰ ਦੇਵਾਂਗੇ ਇਸ ਦੀ ਕਟਿੰਗ। ਜੇਕਰ ਤੁਸੀਂ ਪੂਰੀ ਵੀਡੀਓ ਵੇਖਣਾ ਚਾਹੁੰਦੇ ਹੋ ਤਾਂ ਉਸ ਦਾ ਜਿਹੜਾ ਲਿੰਕ ਹੈ, ਮੈਂ ਡਿਸਕ੍ਰਿਪਸ਼ਨ ਬਾਕਸ ਵਿੱਚ ਤੁਹਾਡੇ ਨਾਲ ਸ਼ੇਅਰ ਕਰ ਦੇਵਾਂਗੀ, ਕਿਉਂਕਿ ਉਸ ਵਿੱਚ ਮੈਂ ਹਰ ਇੱਕ ਚੀਜ਼ ਨੂੰ ਚੰਗੀ ਤਰ੍ਹਾਂ ਐਕਸਪਲੇਨ ਕੀਤਾ ਹੋਇਆ ਹੈ। ਵੀਡੀਓ ਵੇਖਣ ਲਈ ਤੁਹਾਡਾ ਧੰਨਵਾਦ।